ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਸੋ ਬਈ ਇੱਕ ਵਾਰੀ ਸਾਰਿਆਂ ਦਾ ਧੰਨਵਾਦ ਹੈ ਜੀ ਜ਼ੋਰਾਵਰ ਸਿੰਘ ਦੇ ਬਰਥਡੇ ਤੇ ਵਿਸ਼ ਕਰਨ ਲਈ।
Thank you ਕਰ ਦੋ।
ਧੰਨਵਾਦ ਕਰ ਦਿਓ ਸਭ ਦਾ, ਸਾਰਿਆਂ ਦਾ thank you.
Thank you,
ਲੈ ਸ਼ਰਮ ਗਿਆ।
thank you.
ਤੇ ਸਾਰਿਆਂ ਨੂੰ ਦਿਲੋਂ ਧੰਨਵਾਦ ਹੈ ਜੀ ਜਿਨ੍ਹਾਂ ਜਿਨ੍ਹਾਂ ਨੇ ਦੁਆਵਾਂ ਦਿੱਤੀਆਂ ਜ਼ੋਰਾਵਰ ਸਿੰਘ ਦੇ ਬਰਥਡੇ ਤੇ। ਸੋ ਬਈ ਅੱਜ ਆਪਾਂ ਚੱਲੇ ਸੀਗੇ ਚੰਡੀਗੜ੍ਹ ਤੇ ਨਾਲ ਆਪਣੇ ਮਾਤਾ ਜੀ ਜ਼ੋਰਾਵਰ ਸਿੰਘ ਤੇ ਡਿੰਪਲ ਆਪਾਂ ਚੱਲੇ ਸੀਗੇ ਚੰਡੀਗੜ੍ਹ।
ਚੱਲੀਏ,
ਚੱਲੇ ਚੱਲੇ ਕਿਸ ਪਰਪਸ ਕਰਕੇ ਉਹ ਸਾਨੂੰ ਵੀ ਨਹੀਂ ਪਤਾ, ਤੇ ਚੱਲੇ ਆ ਹੁਣ ਜਾ ਕੇ ਦੇਖਦੇ ਆਪਾਂ ਕਿੱਥੇ ਘੁੰਮਾਂ ਫਿਰਾਂਗੇ ਵਿਹਲੇ ਤੇ ਘਰਾਂ, ਫਿਰ ਤੁਰ ਪਏ ਆਪਾਂ ਚੰਡੀਗੜ੍ਹ ਵੱਲ ਨੂੰ।
ਦੇਖਦੇ ਹਾਂ।
ਆ ਜਾ ਆ ਜਾ ਜਲਦੀ ਆ ਜਾ, ਛੇਤੀ ਆ ਜਾ, ਮੈਂ ਚੱਲਿਆ। ਆ ਜਾ, ਪਿੱਛੇ ਗੱਡੀ ਆ ਗਈ, ਗੱਡੀ ਆ ਗਈ। ਸੋ ਅਸੀਂ ਆਏ ਸੀਗੇ ਸੈਕਟਰ 34 'ਚ ਤੇ ਹੁਣ ਇੱਥੇ ਮਾੜਾ ਮੋਟਾ ਸਮਾਨ ਖਰੀਦਣਾ ਸੀਗਾ, ਉਹ ਖਰੀਦ ਲਿਆ। ਤੇ ਹੁਣ ਆਪਾਂ ਚੱਲੇ ਕੁਛ ਖਾਣ ਪੀਣ। ਜ਼ੋਰਾਵਰ ਦਾ ਆਪਣਾ ਸਮਾਨ ਲੈ ਕੇ ਹੀ ਤੁਰਦਾ ਬਈ ਨਾਲ।
ਜ਼ੋਰਾਵਰ ਦਾ ਖਾ ਰਿਹਾ ਵੀ ਮੈਂ ਐਪਲ ਖਾ ਰਿਹਾ।
ਹਲਕਾ ਫੁਲਕਾ ਖਾਵਾਂਗੇ ਜੀ ਤੇ ਬਾਕੀ ਲੰਚ ਘਰੇ ਜਾ ਕੇ ਕਰਾਂਗੇ। ਕਿੰਨੇ ਦਿਨ ਹੋ ਗਏ ਹੁਣ ਬਾਹਰ ਦਾ ਹੀ ਖਾ ਰਹੇ ਹਾਂ।
ਰੈਗੂਲਰ ਜ਼ਿਆਦਾ ਹੋ ਗਿਆ ਹੁਣ।
ਸੋ ਬਈ ਆਪਾਂ ਆਰਡਰ ਕੀਤਾ ਸੀਗਾ ਇੱਕ ਭੱਲਾ ਪਾਪੜੀ, ਇਹ ਟਿੱਕੀਆਂ ਤੇ ਗੋਲ ਗੱਪੇ। ਗੋਲ ਗੱਪਾ ਹੁਣ ਵਿਚਾਰਾ ਇੱਕ ਰਹਿ ਗਿਆ, ਅਸੀਂ ਵੀਡੀਓ ਪਾਣੀ ਭੁੱਲ ਗਏ ਤੇ ਖਾ ਗਏ।
ਅਸੀਂ ਭੁੱਲ ਗਏ ਤੇ ਪਹਿਲਾਂ ਖਾਣ ਲੱਗ ਗਏ।
ਇੱਧਰ ਜ਼ੋਰਾਵਰ ਖਾ ਰਿਹਾ ਏ ਪਾਪੜੀ।
ਇਹ ਵੀ ਮੈਂ ਕਹਿੰਦਾ ਮੇਰਾ ਵੀ ਦੱਸੋ।
ਖਾ ਲਓ ਮੰਮੀ, ਬਣ ਗਈ ਵੀਡੀਓ।
ਹੋਰ ਬਣ ਮੈਂ ਕਿਹਾ ਚੰਗੀ ਤਰ੍ਹਾਂ।
ਸੋ ਯਾਰ ਖਾਣਾ ਪੀਣਾ ਹੋ ਗਿਆ ਸੀਗਾ ਆਪਣਾ ਡਨ, ਤੇ ਹੁਣ ਆਪਾਂ ਨਿਕਲ ਗਏ ਦੁਬਾਰੇ ਘਰ ਵੱਲ ਨੂੰ। ਫੈਸਟਿਵ ਸੀਜ਼ਨ ਸਟਾਰਟ ਹੋਣੇ ਵਾਲਾ ਜੀ, ਸਾਰੇ ਪਾਸੇ ਰਾਮਲੀਲਾ ਦੀ ਤਿਆਰੀ ਹੋ ਰਹੀ ਹੈ। ਜ਼ੋਰਾਵਰ ਨੂੰ ਇੱਕ ਵਾਰੀ ਦਿਖਾ ਕੇ ਜ਼ਰੂਰ ਲੈ ਕੇ ਜਾਣੀ ਹੈ।
ਰਾਵਣ ਕਿਵੇਂ ਕਰਦਾ ਜ਼ੋਰਾਵਰ? ਉੱਚੀ ਬੋਲੋ, ਕਿਵੇਂ ਕਰਦਾ? ਹਾਂਜੀ, ਹਾਂ ਹਾਂ ਹਾਂ, ਦੇਖੂਗੇ ਅਸੀਂ। ਰਾਵਣ ਵੀ ਆਂਦਾ ਏ, ਦੇਖੂਗੇ।
ਰਾਵਣ ਤਾਂ ਆਂਦਾ ਚਲਾਨ ਨਾ ਆ ਜਾਵੇ ਇੱਧਰ। ਸੋ ਬਈ ਯਾਰ ਆਪਾਂ ਗਏ ਸੀਗੇ ਸ਼ਾਮ ਜੁਐਲਰ ਦੇ, ਉੱਥੋਂ ਆਪਾਂ ਕੁਝ ਬਾਏ ਕੀਤਾ ਸੀਗਾ ਸਮਾਨ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਲੱਕੀ ਡਰਾ ਕੂਪਨ ਦਿੱਤੇ ਹੈ, 15 ਦਸੰਬਰ ਨੂੰ ਨਿਕਲਣਾ ਇਹ, ਠੀਕ ਹੈ ਜੀ। ਇਹ ਨਾਮ ਆ ਉਹਦੇ ਵਿੱਚ। ਇੱਕ ਟੋਇਟਾ ਹਾਈ ਰਾਈਡਰ ਹੈ, 6 ਗੱਡੀਆਂ, ਮਤਲਬ ਟੋਟਲ 10 ਐਕਟਿਵਾ ਸਕੂਟਰੀ ਹੈ। ਅਤੇ ਉਹਦੇ ਬਾਅਦ ਆਹ ਮੋਬਾਇਲ, ਟੈਬਲੇਟ ਹੋ ਗਏ, ਲੈਪਟੋਪ ਅਤੇ ਇੱਕ LED screen ਹੈ। ਅਤੇ ਅਸੀਂ ਹੁਣ ਭਰਨ ਲੱਗੇ ਜੀ ਸਾਰੇ ਜਣੇ, ਇਹ 20 ਕੁ ਕੂਪਨ ਹੈਗੇ ਸਾਡੇ ਕੋਲ, ਅਤੇ ਉਸ ਨੂੰ ਹੁਣ ਅਸੀਂ ਸਾਰੇ ਜਣੇ ਭਰਨ ਲੱਗੇ ਜੀ। ਥੋੜ੍ਹੇ ਥੋੜ੍ਹੇ ਭਰਾਂਗੇ, ਡਿੰਪਲ ਵੀ ਭਰੇਗੀ ਅਤੇ ਭਾਬੀ ਵੀ ਭਰਨਗੇ, ਮੰਮੀ ਵੀ ਭਰਨਗੇ ਅਤੇ ਮੈਂ ਵੀ ਭਰੂੰਗਾ। ਸਾਰਿਆਂ ਦੇ ਨਾਮ 'ਤੇ ਇੱਕ ਇੱਕ ਦੋ ਦੋ ਭਰ ਦੇਣੇ ਆਪਾਂ, ਠੀਕ ਹੈ ਜੀ। ਦੇਖਦੇ ਹੁਣ ਕਿਹਦੀ ਕਿਸਮਤ ਖੁੱਲ੍ਹਦੀ ਆ, ਸਭ ਦੀ ਕਿਸਮਤ ਡੈੱਡ ਜੀ ਉਹ ਹੈ। ਫਿਰ ਆਪਾਂ ਦੇਖਾਂਗੇ ਹੁਣ 15 ਤਰੀਕ ਨੂੰ ਪਤਾ ਚੱਲੂਗਾ ਆਪਾਂ ਨੂੰ ਵੀ ਕਿਹਦੀ ਕਿਸਮਤ ਖੁੱਲ੍ਹਦੀ ਹੈ।
ਨਹੀਂ ਗੁਰਬਾਜ ਜਰਾ ਵਧੀਆ ਚਮਕੂ ਸਾਡੀ ਤਾਂ ਪਹਿਲਾਂ ਭਰ ਕੇ ਦੇਖ ਲਈ, ਚਮਕੀ ਨਹੀਂ ਸੀ।
ਠੀਕ ਹੈ, ਹਾਂ, ਪਿਛਲੇ ਸਾਲ ਵੀ ਭਰੇ ਤੇ ਆਪਾਂ।
ਪਹਿਲੇ ਭਰੇ।
ਆਪਾਂ ਜਦ ਆਪਾਂ ਦੂਜੇ ਚੌਕਸ ਨਹੀਂ ਲੈ ਕੇ ਆਂਦੇ ਤੇ ਲੀੜੇ ਤੋਂ ਭਰੇ ਦੇ ਆਪਾਂ
ਹਾਂ ਹਾਂ ਹਾਂ,
ਹਾਂ, ਪਿਛਲੇ ਸਾਲ ਵੀ ਭਰੇ ਤੇ ਜਦ ਤਾਂ ਸਾਡੀ ਕਿਸਮਤ ਡੈਡ ਜੀ ਦੀ।
ਸਾਰਿਆਂ ਨੇ ਭਰੇ ਦੇ। ਸ਼ਾਇਦ ਜਰਾ ਬਰਾ
ਇਹਨੇ ਵੀ ਭਰੀ ਹੈ ਲੱਤਾਂ।
ਹੁਣ ਜ਼ੋਰਾਵਰ ਦੇ ਨਾਮ ਤੇ ਔਰ ਗੁਰਬਾਜ਼ ਦੇ ਨਾਮ ਤੇ ਵੀ ਆਪਾਂ ਭਰਾਂਗੇ ਤੇ ਸਾਰਿਆਂ ਦੇ ਭਰ ਦੇਣੇ।
ਸਾਰੇ ਭਰ ਦੂੰ।
ਕਈ ਵਾਰ ਕਿਹੜੇ ਸਾਲ ਮੱਕੀ ਦੀ ਕਿਸਮਤ ਚੱਲਦੀ ਹੁੰਦੀ ਹੈ ਨਾ ਮੰਮੀ, ਕੁਛ ਨਹੀਂ ਪਤਾ ਹੁੰਦਾ।
ਪਤਾ ਨਹੀਂ ਲੱਗਦਾ, ਸਹੀ ਗੱਲ।
ਚੱਕ ਦੋ ਫਿਰ, ਆ ਜਾਓ। ਲੋ ਬਾਈ,
ਚਲੋ
ਲੁੱਟ ਪਾਓ।
ਚਲੋ ਆਪਣੇ ਆਪਣੇ ਭਰੋ।
ਲਓ ਬਈ, ਲਓ ਜੀ, ਲਓ। ਕਹੀਂ ਭਰ ਦੀ
ਇੱਥੇ ਨਾਮ ਲਿਖ ਦਿਓ ਮੰਮੀ, ਇੱਥੇ ਐਡਰੈਸ ਪਾ ਦਿਓ, ਇੱਥੇ ਮੋਬਾਈਲ ਨੰਬਰ ਪਾ ਦਿਓ।
ਹਲੋ
ਮੋਬਾਈਲ ਨੰਬਰ ਮੇਰੇ ਹੀ ਪਾ ਦਿਓ ਚਾਹੇ ਸਾਰੇ ਜਣੇ ਤੁਸੀਂ ਆਓ।
ਇਹਦੀ ਤੇ।
ਇਹ ਕਿਹਦਾ ਖਰਾਬ ਆ? ਇਹ ਆਪ ਲੈ ਕੇ ਆਊਗਾ ਜਾ ਕੇ, ਇਹ ਸਾਡੇ ਵੀ ਆਪ ਲੈ ਕੇ ਆਊਗਾ।
ਨਹੀਂ ਨਹੀਂ, ਤੁਸੀਂ ਬਸ ਮੋਬਾਈਲ ਨੰਬਰ ਮੇਰਾ ਭਰ ਦਿਓ ਨਾ, ਬਾਕੀ ਨਾਮ ਔਰ ਐਡਰੈਸ ਭਰ ਦਿਓ।
ਠੀਕ ਹੈ। Then number.
ਲਓ ਜੀ, ਸਾਰੇ ਕੂਪਨ ਆਪਾਂ ਭਰ ਲਏ, ਫਿਲ ਕਰ ਲਏ ਤੇ ਹੁਣ ਆਪਾਂ ਇੱਕ ਅੱਧੇ ਦਿਨ 'ਚ ਜਾ ਕੇ ਇਹਨਾਂ ਨੂੰ ਡਿਪੋਜ਼ਿਟ ਕਰ ਆਵਾਂਗੇ ਬਾਕਸ 'ਚ ਤੇ ਫਿਰ ਦੇਖਦੇ ਹਾਂ 15 ਤਰੀਕ ਨੂੰ ਕਿਸਮਤ ਖੁੱਲ੍ਹਦੀ ਹੈ ਕਿ ਨਹੀਂ। 15 ਦਸੰਬਰ ਹੈ, ਪਰ ਹਜੇ ਤਾਂ ਬਹੁਤ ਟਾਈਮ ਪਿਆ ਹੈ। ਆਪਾਂ ਹੁਣ ਵਿੱਚ ਕਿਸੇ ਇੱਕ ਦਿਨ ਜਾ ਕੇ ਡਿਪੋਜ਼ਿਟ ਕਰ ਆਵਾਂਗੇ।
A few moments later.
ਸੋ ਬਈ ਮੈਂ ਨਾ ਯਾਰ ਡਿੰਪਲ ਨੂੰ ਇੱਕ ਚੈਲੰਜ ਦਿੱਤਾ ਸੀਗਾ, ਇਹ 50-50 ਬਿਸਕੁਟ ਹੈ ਚਸਕਾ ਮਸਕਾ, ਇਹਦੇ ਨਾਲ ਤੁਸੀਂ ਕੀ ਬਣਾ ਸਕਦੇ ਹੋ। ਤੇ ਡਿੰਪਲ ਨੇ ਚੈਲੰਜ ਕਰ ਲਿਆ ਅਸੈਪਟ ਤੇ ਹੁਣ ਦੇਖਦੇ ਆ ਵੀ ਉਹ ਇਸ ਬਿਸਕੁਟ ਤੋਂ ਕੀ ਬਣਾ ਰਿਹਾ। ਅੱਧੀ ਕੁ ਤਿਆਰੀ ਤਾਂ ਉਹਨਾਂ ਨੇ ਕਰ ਲਈ ਹੈ, ਆਲੂ ਉਲੂ ਉਬਾਲੇ ਆ, ਹੁਣ ਦੇਖੋ ਕੀ ਬਣਾਉਂਦੇ ਹੋ। ਤੇ ਚਲੋ ਚੱਲ ਕੇ ਆਪਾਂ ਪਤਾ ਕਰਦੇ ਹਾਂ ਅੰਦਰ। ਚੈਲੰਜ ਤਾਂ ਅਸੈਪਟ ਕਰ ਲਿਆ, ਦੱਸ ਤਾਂ ਦੇ ਵੀ ਬਣਾ ਕੀ ਰਹੀ ਹੈ।
ਸੋ ਚੈਲੰਜ ਹੈ ਤਾਂ ਫਿਰ ਸਰਪ੍ਰਾਈਜ਼ ਹੈ, ਹੁਣ ਬਣੇਗਾ ਕੀ?
ਇੱਧਰ ਆਲੂ ਉਬਾਲੇ ਹੋਏ ਆ, ਇੱਧਰ ਅਨਾਰ ਹੈ, ਇਹ ਕਿਆ ਹੈ? ਅੱਛਾ, ਇਮਲੀ ਦੀ ਚਟਨੀ, ਧਨੀਆ, ਪਿਆਜ਼, ਸੇਬ, ਚਸਕਾ ਮਸਕਾ ਹੈ।
ਇਮਲੀ ਦੀ ਚਟਨੀ ਹੈ,
ਕਿਆ ਬਣ ਕਿਆ ਰਿਹਾ ਹੈ?
ਕੁਛ ਚਟਪਟਾ ਬਣ ਰਿਹਾ, ਸਨੈਕਿੰਗ ਵਾਸਤੇ ਬਣ ਰਿਹਾ, ਸਿਰਫ ਇੰਨਾ ਦੱਸ ਸਕਦੀ ਹਾਂ।
ਹਾਂ, ਬਣੇ ਤੇ ਬਾਅਦ ਹੀ ਦੱਸੂਗੇ ਅਸਲੀ।
ਅਸਲੀ ਬਣੇ ਤੇ ਬਾਅਦ ਹੀ ਪਤਾ ਲੱਗੂ। ਪੈਨ ਦੇ ਵਿੱਚ ਥੋੜਾ ਜਿਹਾ ਆਇਲ ਲੈ ਲਿਆ, ਇੱਕ ਚਮਚਾ। ਇਹਦੇ 'ਚ ਪਾਈ ਥੋੜੀ ਜਿਹੀ ਹਲਦੀ, ਥੋੜੀ ਜਿਹੀ ਦੇਗੀ ਮਿਰਚ, ਥੋੜਾ ਜਿਹਾ ਇਹ ਕਿਚਨ ਕਿੰਗ ਹੈ, ਚਾਟ ਮਸਾਲਾ, ਬੇਸਿਕ ਜਿਹੇ ਮਸਾਲੇ ਆ। ਪਾਇਆ ਆਪਾਂ ਗਰਮ ਮਸਾਲਾ, ਨਮਕ, ਥੋੜੀ ਜਿਹੀ ਹਰੀ ਮਿਰਚ ਤਿੱਖੇਪਨ ਵਾਸਤੇ, ਕਿਉਂਕਿ ਆਪਾਂ ਲਾਲ ਮਿਰਚ ਨਹੀਂ ਯੂਜ਼ ਕਰਦੇ ਇਸ ਲਈ। ਬਸ ਆ ਸਿੰਪਲ ਜਿਹੇ 2 minute snack ਹੈ ਵੈਸੇ ਇਹ।
ਤੇ ਹੁਣ ਆਲੂ ਪਾ ਦੇਣੇ ਇਹਦੇ ਵਿੱਚ।
ਇਹਦੇ ਵਿੱਚ ਆਲੂ ਪਾ ਕੇ
ਕਿੰਨੇ ਆਲੂ ਵਾਲੇ ਇਹ?
ਆਪਾਂ ਤਾਂ ਚਾਰ ਕੁ ਉਬਾਲੇ ਆਪਣੇ ਫੈਮਿਲੀ ਸਾਈਜ਼ ਦੇ ਹਿਸਾਬ ਨਾਲ, ਤੁਹਾਡਾ ਜਿੰਨੇ ਫੈਮਿਲੀ ਉਸ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਬਸ ਆਲੂਆਂ ਨੂੰ ਮਾੜਾ ਜਿਹਾ ਮਿਕਸ ਜਿਹਾ ਕਰ ਲੈਣਾ ਮਸਾਲਿਆਂ ਦੇ ਨਾਲ, ਮਤਲਬ ਆਲੂ ਭੁੰਨ ਲੈਣੇ ਆ।
ਮਤਲਬ ਜੀ ਆਹ ਉਸ ਹਿਸਾਬ ਨਾਲ ਬਣਾਉਣਾ ਜਿਵੇਂ ਆਪਾਂ ਆਲੂ ਵਾਲੇ ਪਰੌਂਠੇ ਬਣਾਉਂਦੇ ਹੈ।
ਹਾਂਜੀ ਹਾਂ, ਉਹ ਆਲੂ ਦੀ ਜਿਹੜੀ ਸਟਫਿੰਗ ਬਣਾਉਂਦੇ ਆ ਨਾਰਮਲ, ਉਵੇਂ ਬਣਾਉਣਾ।
ਹਾਂ, ਨਹੀਂ, ਫਿਰ ਉਹਦੇ ਮੈਂ ਅਨਾਰ ਦਾ ਕਿਆ ਕੰਮ ਹੈ ਜਿਹੜਾ ਉਹ ਅਨਾਰ ਰੱਖਿਆ ਹੋਇਆ?
ਦੱਸਾਂਗੇ ਹੁਣੀ ਥੋੜੀ ਸਾਰਾ ਕੁਝ ਦੱਸ ਦਾਂਗੇ।
ਆਹ ਆਹ ਜਿਹੜੀ ਨਮਕੀਨ ਰੱਖੀ, ਨਮਕੀਨ ਰੱਖੀ ਵੀ ਆ, ਉਹਦਾ ਕਿਆ ਕੰਮ ਹੈ?
ਦੇਖੋ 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 ਤਾਂ ਜਾਣੋਗੇ। ਨਮਕੀਨ ਦਾ ਵੀ ਹੈਗਾ, ਦੱਸਦੀ ਹਾਂ। ਉਹਦੀ ਕਲਾ ਹੋਊਗੀ ਕੋਈ ਨਾ ਕੋਈ ਕਲਾਕਾਰੀ।
ਕਲਾਕਾਰੀ ਹੋਊਗੀ
ਨਾਲ ਨਾਲ ਗੈਸ ਕਰੀ ਜਾਓ, ਕਮੈਂਟਸ 'ਚ ਦੱਸੋ ਵੀ ਬਣ ਕੀ ਰਿਹਾ।
ਵੀ ਬਣ ਕੀ ਰਿਹਾ ਹੈ। ਕਮੈਂਟ 'ਚ ਕਿ ਅੱਜ ਆਪਾਂ ਥੰਬਨੇਲ ਸ਼ਾਇਦ ਇਹਦਾ ਹੀ ਲਾ ਦਈਏ,
ਹਾਂ, ਇਹ ਵੀ ਕਰ ਸਕਦੇ ਹਾਂ, ਬਿਲਕੁਲ।
ਹਨਾ? ਫਿਰ ਤਾਂ ਪਤਾ ਹੀ ਲੱਗ ਜਾਣਾ।
ਪਤਾ ਹੀ ਲੱਗ ਜਾਣਾ। ਹਾਂ, ਚਲੋ ਤੁਸੀਂ ਗੈਸ ਕਰੋ, ਚਲੋ ਬਾਕੀ ਨਹੀਂ ਕਰ ਸਕਦੇ, ਤੁਸੀਂ ਕਰੋ ਗੈਸ। ਐਵੇਂ ਦੀ ਚੀਜ਼ ਵੈਸੇ ਤੁਸੀਂ ਖਾਈ ਨਹੀਂ,
ਉਹੀ ਤਾਂ ਚੱਕਰ ਹੈ ਵੀ ਆ ਬਿਸਕਿਟ ਦੇ ਨਾਲ ਆਹ ਚੀਜ਼ ਆਲੂ ਕਦੇ ਟੇਸਟ ਹੀ ਨਹੀਂ ਕਰੇ, ਨਾ ਕਦੇ ਖਾਏ ਹੈ।
ਬਣ ਕੀ ਰਿਹਾ।
ਉਹ ਬਾਈ ਇੱਧਰ ਦੇ ਦਿਓ, ਸਾਡੇ ਆਹ ਮੇਰੇ ਹੈ, ਤੁਸੀਂ ਖਾਣੇ ਆ? ਇਹਦੀ ਇੱਕ ਚੀਜ਼ੀ ਬਣਾ ਕੇ ਦਊਂਗੇ, ਵਧੀਆ ਵਧੀਆ ਹੀ ਚੀਜ਼ੀ ਬਣਾ ਕੇ ਦਊਂਗੇ। ਯਾਰ ਸਾਡਾ ਸਮਾਨ ਤਾਂ ਇਹੀ ਲੈ ਕੇ ਜਾਈ ਜਾ ਰਿਹਾ।
ਬਸ ਆ ਸਿੰਪਲ ਸਪਾਈਸਸ ਦੇ ਨਾਲ ਆਲੂ ਪਾ ਕੇ ਆ ਸਟਫਿੰਗ ਹੋ ਗਈ ਰੈਡੀ। ਹੁਣ ਆਪਾਂ ਇੱਕ ਹੋਰ ਫਿਲਿੰਗ ਬਣਾਉਂਦੇ ਆ।
ਇਹ ਪੇਸਟ ਇੱਧਰ ਤਿਆਰ ਹੋ ਗਈ ਹੈ ਬਸ।
ਰੈਡੀ ਹੋ ਗਿਆ ਬਸ।
ਤੇ ਆਹ ਆਈਟਮਾਂ ਫਿਰ?
ਆਹ ਆਈਟਮਾਂ ਦਾ ਇੱਕ ਹੋਰ ਇੱਕ ਫਿਲਿੰਗ ਰੈਡੀ ਹੋਏਗੀ।
ਅੱਛਾ,
ਇਹਦੇ ਵਾਸਤੇ ਪਾਵਾਂਗੇ ਆ ਨਾਈਲਨ ਸੇਬ, ਵਿੱਚ ਪਾਵਾਂਗੇ ਪਿਆਜ਼, ਧਨੀਆ ਤੇ ਆ ਅਨਾਰ। ਇੱਕ ਫਿਲਿੰਗ ਆ ਰੈਡੀ ਹੋ ਗਈ ਤੇ ਥੋੜੀ ਜੀ ਇਮਲੀ ਦੀ ਖੱਟੀ ਮਿੱਠੀ ਚਟਨੀ। ਬਣ ਰਿਹਾ ਨਾ ਫਿਰ ਚਟਪਟਾ ਫੁੱਲ ਕੰਮ।
ਪੂਰਾ ਜੀ ਪੂਰਾ ਰੰਗ ਬੰਨੇ ਪਏ ਆ, ਤਰ੍ਹਾਂ ਤਰ੍ਹਾਂ ਦੇ ਤਾਂ ਰੰਗ ਪਾਤੇ ਇਹਦੇ ਵਿੱਚ।
ਇੱਕ ਮਿਕਸਚਰ ਆ ਰੈਡੀ ਹੋ ਗਿਆ।
ਪੱਲੇ ਮੇਰੇ ਹਜੇ ਵੀ ਨਹੀਂ ਪੈ ਰਿਹਾ ਵੀ ਕਿਆ ਬਣ ਰਿਹਾ।
ਸੋਚੋ
ਉਹ ਆਹ ਅਲੱਗ ਆਈਟਮ, ਉਹ ਅਲੱਗ ਆਈਟਮ, ਬਿਸਕੁਟ ਆਹ ਪਏ ਆ ਹਜੇ, ਇਹਨਾਂ ਦਾ ਕੋਈ ਸੀਨ ਹੀ ਨਹੀਂ ਆਇਆ ਵਿੱਚ, ਬਣ ਇਹਦੇ ਨਾਲ ਰਹੇ ਆ।
ਬਸ ਹੋ ਗਿਆ ਕੰਮ ਤਾਂ ਹੋ ਵੀ ਗਿਆ ਰੈਡੀ। ਇਹਦੀ ਅੱਧੀ ਫਿਲਿੰਗ, ਅੱਧਾ ਮਿਕਸਚਰ ਆਹ ਇਹ ਚ ਪਾ ਦੇਣਾ, ਅੱਧਾ ਆਪਾਂ ਰੱਖ ਲਿਆ।
ਆ ਫੇਰ ਬਚਾ ਲਿਆ,
ਆਹ ਮਿਕਸਚਰ ਦੇ ਵਿੱਚ ਇਹਨੂੰ ਮਿਕਸ ਕਰ ਦੇਣਾ। ਹੋ ਗਿਆ ਨਾ ਰੰਗ ਬਰੰਗਾ। ਬਸ ਹੁਣ ਆਪਣਾ ਕੰਮ ਡਨ ਹੈ।
ਬਸ ਓਕੇ ਹੋ ਗਿਆ।
ਬਸ ਇਤਨੀ ਸੀ ਥੀ ਇਹ ਬਾਤ।
ਸੋ ਬਈ ਮੈਂ ਤਾਂ ਕਦੇ ਇਹ ਟਰਾਈ ਨਹੀਂ ਕਰੇ ਬਿਸਕੁਟ ਨਾਲ ਆਲੂ ਦੀ ਕੋਈ ਆਈਟਮ ਐਵੇਂ ਦੀ ਬਣਦੀ ਹੋਵੇ ਸਨੈਕ। ਜੇ ਤੁਸੀਂ ਖਾਇਆ ਤਾਂ ਬਿਲਕੁਲ ਕਮੈਂਟ ਕਰਕੇ ਜ਼ਰੂਰ ਦੱਸਿਓ।
ਆਲੂ ਦੀ ਸਟਫਿੰਗ ਨੂੰ ਆਪਾਂ ਥੋੜਾ ਜਿਹਾ ਠੰਡਾ ਕਰ ਲਿਆ। ਲੋ ਜੀ, ਹੁਣ ਤਿਆਰ ਹੈ ਆਪਣਾ ਬਸ ਕੰਮ। ਆਹ ਬਿਸਕਿਟ ਲੈ ਲਿਆ, ਇਹਦੇ ਵਿੱਚ ਆ ਭਰ ਲਿਆ ਮਸਾਲਾ। ਇਹਨੂੰ ਚੰਗੀ ਤਰ੍ਹਾਂ ਮਸਾਲਾ ਭਰ ਕੇ, ਮਸਾਲਾ ਵੀ ਪੂਰਾ ਚਟਪਟਾ ਹੈ, ਹਰ ਚੀਜ਼ ਇਸ 'ਚ ਚਾਟ ਵਰਗੀ ਵਾਂਗੂ ਪਈ ਹੈ। ਬਸ ਇਹਨੂੰ ਉੱਪਰੋਂ ਦੂਸਰੇ ਬਿਸਕਿਟ ਨਾਲ ਕਵਰ ਕਰਕੇ ਸੈਂਡਵਿਚ ਜਿਹਾ ਬਣਾਤਾ।
ਬਿਸਕੁਟ ਵਾਲਾ ਸੈਂਡਵਿਚ ਖਿਲਾਇਆ ਤੂੰ ਡੱਬੇਲੀ ਬਾਈਟ ਤੋਂ, ਅੰਗਰੇਜ਼ੀ ਦੇ ਨਾਮ ਬੋਲ ਬੋਲ ਕੇ ਉਲਝਾਇਆ ਮੈਨੂੰ ਕੱਦਾ।
ਤੁਹਾਨੂੰ ਖਾਣ ਨਾਲ ਮਤਲਬ ਹੈ, ਨਾਮ ਨਾਲ ਮਤਲਬ ਹੈ। ਅਸਲ 'ਚ ਤਾਂ ਇਹ ਨਾਮ ਹੈ ਇਹਦਾ ਡਾਬੇਲੀ ਬਾਈਟਸ ਹੈ, ਪਰ ਆਹ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੰਦਾਜ਼ਾ ਦਿੱਤਾ ਵੀ ਸੈਂਡਵਿਚ ਵਾਂਗੂ ਕਰ ਲੈਣਾ ਇਹਨੂੰ।
ਅੰਗਰੇਜ਼ੀ 'ਚ ਬੋਲ ਕੇ ਉਲਝਾਤੇ ਪਹਿਲਾਂ।
ਲਓ ਜੀ, ਆਹ ਬਣ ਗਈ ਆਪਣੀ ਡਾਬੇਲੀ ਬਾਈਟਸ।
ਯਾਰ ਘੈਂਟ ਬਣੀ ਚੀਜ਼ ਰੱਖੀ ਹੋਈ ਤਾਂ ਵਧੀਆ ਬਣੀ ਚੀਜ਼ ਆ ਤਾਂ। ਹੁਣੇ ਖਾ ਲਾਂਗਾ, ਜੇ ਥੋੜ੍ਹੇ ਜਿਹੇ ਡੈਕੋਰੇਸ਼ਨ ਜੀ ਕਰ ਲਈਏ।
ਹਾਂ, 2 ਮਿੰਟ ਪਲੇਟਿੰਗ ਤਾਂ ਕਰ ਲੈਣ ਦਿਓ।
ਚਲੋ ਤੁਸੀਂ ਬਣਾਓ, ਉਦੋਂ ਤੱਕ ਮੈਂ ਇੱਕ ਇੰਸ਼ੋਰੈਂਸ ਬਣਾ ਲਾਂ। ਸੋ ਮੈਂ ਨਾ ਹੁਣੇ ਇੱਕ ਗੱਡੀ ਦੀ ਕੋਟੇਸ਼ਨ ਬਣਾਈ ਹੈ ਜੀ, Hyundai Venue SX diesel model. ਆਪਣੇ ਕੋਲ 23 ਯੂਨਾਈਟਿਡ 'ਚ ਰੇਟ ਆ ਰਿਹਾ 23,851, ਕੋਟਕ 'ਚ ਆ ਰਿਹਾ ਹੈ 26,294। ਬਟ ਪਤਾ ਨਹੀਂ ਕਿਆ ਚੱਕਰ ਹੈ, ਏਜੰਸੀ ਨੇ ਗਰਾਰੀ ਅੜਾਈ ਹੋਈ ਹੈ ਵੀ ਲਿਬਰਟੀ 'ਚ ਕਰਕੇ ਦਿਓ। ਲਿਬਰਟੀ ਦੀ ਆ ਰਹੀ 34,000 ਰੁਪਏ ਦੀ, ਵੀ ਅਸੀਂ ਲਿਬਰਟੀ ਦੀ ਮੰਨਾਂਗੇ, ਠੀਕ ਹੈ ਜੀ। ਅਤੇ ਜਾਂ ICI 'ਚ ਕਰਕੇ ਦਿਓ। ICI 'ਚ ਦੇਖਿਓ, ICI 'ਚ ਤਾਂ 44,000 ਰੁਪਏ ਦੀ ਆ ਰਹੀ ਹੈ ਇੰਸ਼ੋਰੈਂਸ। ਪਤਾ ਨਹੀਂ ਕਿਆ ਸਿੱਧਾ ਸਿੱਧਾ 10,000 ਰੁਪਏ ਦਾ ਫਰਕ ਹੈ ਯੂਨਾਈਟਿਡ ਔਰ ਲਿਬਰਟੀ ਦੇ ਇੰਸ਼ੋਰੈਂਸ ਦੇ ਵਿੱਚ, ਵੀ ਇਹ ਕਰਕੇ ਦਿਓ ਲਿਬਰਟੀ ਵਾਲੀ। ਹੁਣ ਇਹਦੇ 'ਚ ਕਿਆ ਪ੍ਰੋਬਲਮ ਹੈ? ਕੈਸ਼ਲੈਸ ਉਹ ਵੀ ਹੈ, ਕੈਸ਼ਲੈਸ ਇਹ ਵੀ ਹੈ, ਬਟ ਪਤਾ ਨਹੀਂ ਕਿਆ ਕਸਟਮਰ ਦੇ ਪੈਸੇ ਲਵਾਉਣ 'ਚ ਖੁਸ਼ੀ ਹੈ ਇਹਨਾਂ ਨੂੰ, ਏਜੰਸੀ ਵਾਲਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਇਸ ਚੀਜ਼ ਨਾਲੋਂ। ਸਿੱਧਾ ਸਿੱਧਾ 10,000 ਰੁਪਏ ਦਾ ਫਰਕ ਹੈ, ਤੁਸੀਂ ਕਸਟਮਰ ਦਾ ਕਿਉਂ 10,000 ਰੁਪਏ ਦਾ ਨੁਕਸਾਨ ਕਰਾ ਰਹੇ ਹੈ? ਕੈਸ਼ਲੈਸ ਕੋਟਕ ਵਾਲੀ ਵੀ ਹੈ ਔਰ ਕੈਸ਼ਲੈਸ ਆਪਣੀ ਲਿਬਰਟੀ ਵਾਲੀ ਵੀ ਹੈ, ਫਿਰ ਫਰਕ ਕੀ ਹੈ? ਸਿਰਫ 10,000 ਰੁਪਏ ਦਾ ਫਰਕ ਹੈ। ਉਹ ਤੁਸੀਂ ਕਸਟਮਰ ਦਾ ਲਵਾਉਣਾ ਐਕਸਟਰਾ ਲਵਾ ਦਿਓ। ਚਲੋ ਆਪਾਂ ਨੂੰ ਅਗਰ ਕਸਟਮਰ ਓਕੇ ਕਰ ਦਿੰਦਾ ਕਿ ਲਿਬਰਟੀ ਵਾਲੀ ਕਰ ਦਿਓ, ਆਪਾਂ ਲਿਬਰਟੀ ਵਾਲੀ ਵੀ ਕਰ ਦਾਂਗੇ। ਜੇ ਕੋਟਕ ਵਾਲੀ ਓਕੇ ਕਰ ਦਿੱਤਾ, ਕੋਟਕ ਵਾਲੀ ਵੀ ਕਰ ਦਾਂਗੇ। ਸਾਡਾ ਕੰਮ ਤਾਂ ਇੰਸ਼ੋਰੈਂਸ ਬਣਾਉਣਾ ਹੈ, ਆਪਾਂ ਬਣਾ ਦਾਂਗੇ। ਬਟ ਆਪਾਂ ਕਸਟਮਰ ਨੂੰ ਆਪਸ਼ਨ ਦਿੱਤੀ ਸੀਗੀ, ਕਸਟਮਰ ਵੀ ਸੈਟਿਸਫਾਈਡ ਹੈ, ਉਹਨੂੰ ਆਪਣੇ 'ਤੇ ਟਰਸਟ ਹੈਗਾ ਹੈ। ਅਤੇ ਬਟ ਏਜੰਸੀ ਵਾਲਿਆਂ ਨੇ ਕੋਈ ਗਰਾਰੀ ਅੜਾਈ ਵੀ, ਮੈਨੂੰ ਨਹੀਂ ਪਤਾ ਇਹ ਕੀ ਚੱਕਰ ਹੈ। ਸੋ ਆਪਾਂ ਹੁਣ ਇਹ ਇੰਸ਼ੋਰੈਂਸ ਉਹਨਾਂ ਵੱਲੋਂ ਯੈਸ ਆ ਜੇ ਅਤੇ ਆਪਾਂ ਕੱਟ ਕੇ ਉਹਨਾਂ ਨੂੰ ਭੇਜ ਦੇਣੀ ਹੈ। ਵੈਸੇ ਤਾਂ ਗੱਡੀ ਕਸਟਮਰ ਨੇ ਕੱਲ੍ਹ ਲੈਣੀ ਹੈ, ਬਟ ਆਪਾਂ ਇੱਕ ਦਿਨ ਐਡਵਾਂਸ ਉਹ ਕਾਗਜ਼ ਪੱਤਰ ਰੈਡੀ ਕਰਾ ਰਹੇ ਆ ਕਸਟਮਰ, ਤਾਂ ਆਪਾਂ ਐਡਵਾਂਸ ਬਣਾ ਕੇ ਉਹਨਾਂ ਨੂੰ ਅੱਜ ਭੇਜ ਦਾਂਗੇ ਤਾਂ ਕਿ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ ਗੱਡੀ ਲੈ ਜਾਣ 'ਚ ਉਹਨਾਂ ਨੂੰ। ਲਓ ਜੀ, ਰੈਡੀ ਹੋ ਗਏ ਜੀ ਇਹ ਬਣ ਕੇ ਬਿਸਕੁਟਾਂ ਵਾਲੇ ਸੈਂਡਵਿਚ। ਅੰਗਰੇਜ਼ੀ ਵਿੱਚ ਕਿਆ ਕਹਿੰਦੇ?
ਸੈਂਡਵਿਚ ਥੋੜ੍ਹੀ ਜੰਮੀ ਚੀਜ਼ ਦਾ ਨਾਮ ਹੀ ਖਰਾਬ ਕਰਤਾ, ਡਾਬੇਲੀ ਬਾਈਟਸ ਕਹਿਣਾ ਹੈ।
ਸੋ ਬਈ ਦੇਖਣ 'ਚ ਤਾਂ ਬਹੁਤ ਸੋਹਣੇ ਲੱਗ ਰਹੇ ਆ ਇਹ, ਅਤੇ ਹੁਣ ਆਪਾਂ ਖਾ ਕੇ ਟਰਾਈ ਕਰਦੇ ਹਾਂ ਇਹਦੇ ਕੀ ਟੇਸਟ ਹੈ। ਫੁੱਲ ਕਰੰਚੀ ਹੈ ਕੰਮ।
ਦੇਖਿਆ ਫਿਰ, ਜਿੱਤ ਗਈ ਚੈਲੰਜ।
ਹੈ ਚੀਜ਼, ਚੈਲੰਜ ਜਿੱਤ ਗਏ ਤੁਸੀਂ।
ਹਾਂ, ਚੈਲੰਜ ਜਿੱਤ ਗਈ।
ਹੈ ਤਾਂ ਤੁਹਾਡੇ ਮੈਂ ਦਮ ਐਕਸੈਪਟ ਕਰਨੇ ਦਾ, ਤਾਂ ਹੀ ਫੁੱਲ ਹੌਸਲੇ ਨਾਲ ਕਹਿੰਦੇ ਤੇ ਵੀ ਹਾਂ ਬਣਾ ਦੋਗੇ।
ਟਰਾਈ ਕਰਿਆ, ਦੇਖੋ ਬਣ ਹੀ ਗਿਆ।
ਨਹੀਂ, ਬਹੁਤ ਵਧੀਆ, ਸਹੀ ਗੱਲ ਆ, ਬਹੁਤ ਵਧੀਆ ਟੇਸਟ ਹੈ। ਸੋ ਤੁਸੀਂ ਵੀ ਬਣਾਇਓ ਘਰੇ, ਟਰਾਈ ਕਰਿਓ ਅਤੇ ਖਾ ਕੇ ਜ਼ਰੂਰ ਦੇਖਿਓ। ਡਾਬੇਲੀ ਬਾਈਟਸ ਸਿੱਖ ਗਿਆ ਮੈਂ।
ਜੇ ਜਿਵੇਂ ਕਈ ਵਾਰੀ ਆਲੂਆਂ ਦੀ ਸਟਫਿੰਗ ਆਪਣੀ ਬਚ ਜਾਂਦੀ ਹੈ, ਪਰੌਂਠੇ ਪਰੂੰਠੇ ਬਣਾਉਂਦੇ ਆ, ਉਦੋਂ ਵੀ ਆਪਾਂ ਇਹ ਟਰਾਈ ਕਰ ਸਕਦੇ ਹਾਂ। ਉਹ ਸਪੈਸ਼ਲ ਬਣਾ ਕੇ ਤੁਸੀਂ ਕੋਈ ਗੈਸਟ ਆ ਰਿਹਾ ਤਾਂ ਪਾਰਟੀ ਸਟਾਰਟਰ ਵਾਸਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ। ਈਜ਼ੀ ਤੇ ਬੜੀ ਕੁਇਕ ਰੈਸਪੀ ਹੈ, ਬਸ 2 ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਸਿਰਫ ਸਮਾਨ ਉਹ ਵੀ ਘਰ ਦਾ ਹੀ ਜਿਹੜਾ ਲੈਫਟ ਓਵਰ ਨਾਲ ਵੀ ਤੁਸੀਂ ਬਣਾ ਸਕਦੇ ਹੋ।
ਹਾਂ, ਅਗਰ ਆਲੂ ਵਾਲੇ ਪਰੌਂਠੇ ਦਾ ਵੇਟ ਬਚਿਆ ਹੋਇਆ, ਤੁਸੀਂ ਉਹਦੇ 'ਚ ਪਾਓ, ਬਿਸਕੁਟਾਂ 'ਚ ਪਾਓ ਅਤੇ ਖਾਓ। ਚਲੋ ਜੀ, ਅੱਜ ਦੇ ਵਲੌਗ ਨੂੰ ਹੁਣ ਆਪਾਂ ਇੱਥੇ ਹੀ ਐਂਡ ਕਰਦੇ। ਤੁਹਾਨੂੰ ਮਿਲਾਂਗੇ ਹੁਣ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਉਦੋਂ ਤੱਕ ਤੁਸੀਂ ਇਹ ਬਣਾਓ ਡਾਬੇਲੀ ਬਾਈਟਸ ਤੇ ਖਾਓ।